ਗੱਲ ਕਰਨ ਲੱਗਾ ਸਾਂ ਥੋੜੀ ਦੂਸਰੀ ਬਖਸ਼ਿਸ਼ ਪਈ ਨਾਮ ਮਿਲਦਾ ਹੈ। ਤੇ ਸਤਿਗੁਰੂ ਜੀ ਨੇ ਨਾ ਇੱਕ ਬਚਨ ਇਸੇ ਸ਼ਬਦ ਵਿੱਚ ਖੋਲਿਆ। ਅਸੀਂ ਕਈ ਵਾਰ ਕਹਿੰਦੇ ਨਾ, ਮੇਰਾ ਜੀ ਨਹੀਂ ਕਰਦਾ ਅੰਮ੍ਰਿਤ ਛਕਣ ਨੂੰ, ਮੈਂ ਨਹੀਂ ਚਾਹੁੰਦਾ। ਸਤਿਗੁਰੂ ਕਹਿੰਦੇ ਤੂੰ ਤੇ ਕਦੇ ਨਾ ਨਹੀਂ ਸੀ ਕਰਨੀ, ਅਜੇ ਤੇਰੇ ਰੱਬ ਨਹੀਂ ਚਾਹੁੰਦਾ ਤੇਰੇ ਤੇ ਏਡੀ ਵੱਡੀ ਮਿਹਰ ਕਰਨੀ। ਤੇਰੇ ਕਰਮ ਮਾੜੇ, ਤੂੰ ਅੰਦਰੋਂ ਝੁਕਿਆ ਹੀ ਨਹੀਂ, ਅਜੇ ਤੂੰ ਭਾਗ ਬਣਾਏ ਨੂੰ ਉਦਾਂ ਦੀ ਸੁਰਤੀ ਨਹੀਂ ਬਣਾਈ, ਉਹਨੇ ਤੇ ਗੁਨਾਹ ਨਹੀਂ ਸਨ ਵੇਖਣੇ। ਸਤਿਗੁਰੂ ਜੀ ਨਾ ਜਿਸ ਨਾਮ ਹਿਰਦੇ ਸੋਈ ਵਡ ਰਾਜਾ, ਜਿਸ ਨਾਮ ਹਿਰਦੇ ਤਿਸ ਪੂਰਨ ਕਾਜਾ, ਕਹਿੰਦੇ ਉਹਦੇ ਸਾਰੇ ਕਾਜ ਪੂਰੇ ਹੋ ਜਾਣੇ ਸਨ। ਕਰੋੜਾਂ ਦਾ ਧਨ ਉਹਦੇ ਕੋਲ, ਜਿਹੜਾ ਨਾਮ ਨਹੀਂ ਜਪਦਾ ਜੀਵਨ ਬਿਰਥਾ। ਇਸ ਸ਼ਬਦ ਦੇ ਨਾਲ ਅਖੀਰ ਵਿੱਚ ਇੱਕ ਬਚਨ ਕਿਹਾ ਨੇ, ਕਹਿੰਦੇ ਤਿਨ ਨਾਮ ਤਨ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮੈਂ ਲਖੇ ਗੋਪਾਲ, ਆਵਨ ਜਾਣ ਰਹਿ ਸੁਖ ਪਾਇਆ, ਕੋ ਨਾਨਕ ਤਤੈ ਤਤ ਮਿਲਾਇਆ। ਕਹਿੰਦੇ ਨਾਮ ਤਨ ਉਹਨੂੰ ਮਿਲਦਾ ਜਿਹਦੇ ਤੇ ਵਾਹਿਗੁਰੂ ਕਿਰਪਾਲ ਹੋਵੇ। ਜਦੋਂ ਸਾਡੇ ਅੰਦਰ ਫੁਰਨਾ ਉੱਠਦਾ ਅੰਮ੍ਰਿਤ ਛਕਣ ਦਾ, ਸਮਝੀਏ ਉਹ ਕਿੱਡਾ ਮਿਹਰਬਾਨ ਮੈਨੂੰ ਵੇਖ ਰਿਹਾ ਮਿਹਰਾਂ ਕਰਨ ਲਈ। ਤੇ ਜੇ ਅੰਦਰ ਨਹੀਂ ਮੰਨ ਰਿਹਾ ਤੇ ਅੰਦਰੋਂ ਸਾਨੂੰ ਹੌਕਾ ਚਾਹੀਦਾ ਸੀ, ਤਰਲਾ ਵੀ ਮੇਰੇ ਤੇ ਰੱਬ ਨਾਰਾਜ਼ ਹੈ, ਤੇ ਮੈਂ ਸੋਚ ਰਿਹਾ ਵਾਂ ਵੀ ਮੇਰਾ ਜੀ ਨਹੀਂ ਕਰਦਾ, ਵੇਖੀ ਜਾਏ ਜਦੋਂ ਛਕ ਲਾਂਗਾ। ਅਸੀਂ ਕੀ ਚਾਹੁੰਦੇ ਆਉਣ ਵਾਲੇ ਜੀਵਨ 'ਚ ਨਿਰੇ ਦੁੱਖ ਹੀ ਦੁੱਖ ਹੋਣ, ਕਲੇਸ਼ ਹੋਵੇ, ਕੇਵਲ ਕਲਪਨਾ ਹੀ ਹੋਵੇ, ਸ਼ਾਂਤੀ ਕੋਈ ਸਹਿਜ ਨਾ ਹੋਵੇ। ਰੱਬ ਦੀ ਨਾਰਾਜ਼ਗੀ ਤੋਂ ਬਗੈਰ ਜੀਵਨ ਬਿਰਥਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਨਾਮ ਉਹ ਦਿੰਦੇ ਨੇ ਪੰਜ ਪਿਆਰੇ ਇਹ ਦਾਤ ਦੇ ਕੇ ਕਕਾਰ ਬਖਸ਼ਦੇ ਨੇ, ਕਕਾਰਾਂ ਵਿੱਚ ਉਹਦੀ ਹਾਜ਼ਰੀ ਏ। ਇੱਕੋ ਬਾਟੇ ਵਿੱਚ ਛਕਾ ਕੇ ਮਨੁੱਖਤਾ ਦੀ ਬਰਾਬਰੀ ਦਾ ਅਹਿਸਾਸ ਕਰਾਉਂਦੇ ਨੇ।